ਸਤਿਨਾਮ ਸਤਿਨਾਮ ਜੀ, ਵਾਹਿਗੁਰੂ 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 ਜੀ। ਜਪੋ ਸਤਿਨਾਮ ਸਤਿਨਾਮ ਵਾਹਿਗੁਰੂ ਜੀ। ਜਪੋ ਸਤਿਨਾਮ ਸਤਿਨਾਮ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਜੀਤ ਤੇ ਜੁਝਾਰ ਦੋਵੇਂ ਜੰਗ ਵਿੱਚ ਵਾਰ ਤੇ ਦੋ ਸਰਹੰਦ ਵਾਲੀ ਨੀ, ਜੀ ਸੰਗ ਤੇ ਦੋ ਸਰਹੰਦ ਵਾਲੀ ਨੀ। ਅਜੀਤ ਤੇ ਜੁਝਾਰ ਦੋਵੇਂ ਜੰਗ ਵਿੱਚ ਵਾਰ ਤੇ ਦੋ ਸਰਹੰਦ ਵਾਲੀ ਨੀ, ਜੀ ਸੰਗ ਤੇ ਦੋ ਸਰਹੰਦ ਵਾਲੀ ਨੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ, ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ, ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਸਾਰਾ ਪਰਵਾਰ ਗੁਰਾਂ ਸਾਡੇ ਉੱਤੋਂ ਵਾਰਿਆ, ਇੱਕ ਵੀ ਨਾ ਰੱਖਿਆ ਸੀ। ਜੀ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ, ਜੀ ਸੰਗ ਖੰਡੇ ਵਾਲਾ ਅੰਮ੍ਰਿਤ ਪੀ ਨਾ ਰੱਖਿਆ ਸਰਬੰਸ ਗੁਰਾਂ ਸਾਡੇ ਉੱਤੋਂ ਵਾਰਿਆ, ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਨੇ, ਕਿਤੇ ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਨੇ, ਭੁੱਲ ਨਾ ਜਾਈਂ ਓਏ ਮਨਾ ਮੇਰਿਆ, ਕੀਤੇ ਉਪਕਾਰ ਗੁਰਾਂ ਨੇ।
ਅਰਦਾਸ ਹੋਵੇਗੀ ਸਾਰੀਆਂ ਸੰਗਤ। ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਾਹਿਬ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈਜੀ ਸਹਾਇ। ਅਰਜਨ ਹਰਗੋਬਿੰਦ ਨੌ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਉ ਨਿਧਿ ਆਵੈ ਧਾਇ, ਸਭ ਥਾਈਂ ਹੋਈਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਓਟਣ ਸੱਚੇ ਪਿਤਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਹਜ਼ੂਰ ਬੇਨਤੀ ਅਰਦਾਸ ਜੋਦੜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ। ਮਹਾਵਾਕ ਅਨੁਸਾਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਘਰ ਤੋਂ ਨਗਰ ਕੀਰਤਨ ਕੱਢਣ ਗਏ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ, ਨਗਰ ਕੀਰਤਨਾਂ ਦੀ ਸੇਵਾ ਸਰਦਾਰ ਬਲਬੀਰ ਸਿੰਘ ਜੀ ਦੇ ਸਮੂਹ ਪਰਿਵਾਰ ਨੇ ਲਈ ਹੈ।
ਪਾਤਸ਼ਾਹ ਜੀ ਕਿਰਪਾ ਕਰਨੀ, ਸਰਦਾਰ ਬਲਬੀਰ ਸਿੰਘ ਜੀ ਦੇ ਪਰਿਵਾਰ ਤੇ ਮਿਹਰਾਂ ਦਾ ਭਰਿਆ ਸਿਰ ਤੇ ਹੱਥ ਰੱਖਣਾ, ਦੇਹ ਅਰੋਗਤਾ ਤੰਦਰੁਸਤੀ ਚੜ੍ਹਦੀਆਂ ਕਲਾਂ ਵਾਲਾ ਜੀਵਨ ਬਖਸ਼ਣਾ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਪ ਜੀ ਦਾ ਕੋਟਾਨ ਕੋਟਾਨ ਧੰਨਵਾਦ ਕਰਦਿਆਂ ਹੋਇਆਂ ਪਰਿਵਾਰ ਵੱਲੋਂ ਸੋਹਣੇ ਤੇ ਸੁੰਦਰ ਮਾਲਾ ਸਾਹਿਬ ਭੇਟ ਕੀਤੇ ਹਨ। ਦਰ ਤੇ ਪ੍ਰਵਾਨ ਕਰੋ, ਪਰਲੋਕ ਵਿੱਚ ਪਰਦੇ ਢੱਕਣੇ, ਮਿਹਰਾਂ ਦਾ ਭਰਿਆ ਸਿਰ ਤੇ ਹੱਥ ਰੱਖਣਾ। ਕਿਰਤ ਕਮਾਈਆਂ ਵਿੱਚ ਵਾਧੇ ਵਧਾਣੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਣੀਆਂ, ਇੱਛਾਵਾਂ ਭਾਵਨਾਵਾਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਦੁੱਧ ਪੁੱਤਾਂ ਦੀਆਂ ਦਾਤਾਂ ਬਖਸ਼ਣੀਆਂ ਪਾਤਸ਼ਾਹ ਜੀਓ। ਪਰਿਵਾਰ ਵੱਲੋਂ ਬਖਸ਼ਿਆ ਹੋਇਆ ਭੰਡਾਰਿਆਂ ਵਿੱਚੋਂ ਦੁੱਧ ਮਠਿਆਈ ਦੇ ਪ੍ਰਸ਼ਾਦ ਹਾਜ਼ਰ ਹਨ, ਕਿਰਪਾ ਕਰੋ, ਦਰ ਤੇ ਪ੍ਰਵਾਨ ਕਰੋ, ਭੋਗ ਲਾਓ। ਭੋਗ ਲੱਗਾ ਪ੍ਰਸ਼ਾਦ ਸਮੁੱਚੇ ਸਾਧ ਸੰਗਤ ਵਿੱਚ ਵਰਤਾਵਣ ਦੀ ਆਗਿਆ ਬਖਸ਼ੋ। ਜੋ ਜੋ ਛਕੇ ਪਵਿੱਤਰ ਸਤਿਨਾਮ ਸ੍ਰੀ ਵਾਹਿਗੁਰੂ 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 ਜਪੇ ਪਾਤਸ਼ਾਹ ਜੀਓ। ਕੀਤੇ ਹੋਏ ਪਰਿਵਾਰ ਦੀ ਸੇਵਾ ਦਰਗਾਹੇ ਪ੍ਰਵਾਨ ਕਰਨੀ, ਮਿਹਰਾਂ ਦਾ ਭਰਿਆ ਸਿਰ ਤੇ ਹੱਥ ਰੱਖਣਾ, ਚੜ੍ਹਦੀਆਂ ਕਲਾਂ ਵਾਲਾ ਜੀਵਨ ਬਖਸ਼ਣਾ, ਹਰ ਮੈਦਾਨ ਫਤਿਹ ਬਖਸ਼ਣੀ ਪਾਤਸ਼ਾਹ ਜੀਓ। ਕਰੋ ਕਿਰਪਾ, ਸੰਗਤਾਂ ਨੂੰ ਛੁੱਟੀਆਂ ਬਖਸ਼ੋ, ਸੇਈ ਪਿਆਰੇ ਮੇਲ ਜਿਨ੍ਹਾਂ ਨੇ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ।
ਜਿੰਨਾ ਸੀਸ ਦਿੱਤਾ।
<laughs>
ਝੰਡੇ ਝੂਲਦੇ ਨਗਾਰੇ ਆਣ ਵੱਜਦੇ, ਫੌਜੀਆਂ ਦੀ ਵਾਜਾਂ ਵਾਲੇ ਦੀ। ਝੰਡੇ ਝੂਲਦੇ ਨਗਾਰੇ ਆਣ ਵੱਜਦੇ, ਫੌਜੀਆਂ ਦੀ ਵਾਜਾਂ ਵਾਲੇ ਦੀ। ਇਹ ਤਾਂ ਜੋਤ ਨਿਰੰਜਣੀ ਆਈ ਐ, ਦਰਸ਼ਨ ਕਰ ਲੋ ਭਾਗਾਂ ਵਾਲਿਓ। ਇਹ ਤਾਂ ਜੋਤ ਨਿਰੰਜਣੀ ਆਈ ਐ, ਦਰਸ਼ਨ ਕਰ ਲੋ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਸਿੰਘੋ ਪਾਰ ਲੰਘੀਏ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਸਿੰਘੋ ਪਾਰ ਲੰਘੀਏ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਸਿੰਘੋ ਪਾਰ ਲੰਘੀਏ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਸਿੰਘੋ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਦਾਤਿਆ ਤੇਰੀਆਂ, ਦਾਤਿਆ ਤੇਰੀਆਂ, ਤੇਰੀਆਂ ਸਿਫਤਾਂ 'ਚ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ, ਤੇਰੀਆਂ ਸਿਫਤਾਂ 'ਚ ਤੂੰ ਦਾਤਿਆ ਤੇਰੀਆਂ।
ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ।
ਜੇ ਤੂੰ ਲੈਣੀ ਨੀ ਸੀ ਸਾਰ ਗਰੀਬਾਂ ਦੀ, ਕਾਹਤੋਂ ਪਾਈਆਂ ਪ੍ਰੇਮ ਡੋਰੀਆਂ? ਜੇ ਤੂੰ ਲੈਣੀ ਨੀ ਸੀ ਸਾਰ ਗਰੀਬਾਂ ਦੀ, ਕਾਹਤੋਂ ਪਾਈਆਂ ਪ੍ਰੇਮ ਡੋਰੀਆਂ?
ਤੂੰ ਲੈਣੀ ਨੀ ਸੀ ਸਾਰ ਗਰੀਬਾਂ ਦੀ, ਕਾਹਤੋਂ ਪਾਈਆਂ ਪ੍ਰੇਮ ਡੋਰੀਆਂ? ਜੇ ਤੂੰ ਲੈਣੀ ਨੀ ਸੀ ਸਾਰ ਗਰੀਬਾਂ ਦੀ, ਕਾਹਤੋਂ ਪਾਈਆਂ ਪ੍ਰੇਮ ਡੋਰੀਆਂ?
ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ। ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ।
ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ। ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ।
ਇੱਕ ਤੱਕਿਆ ਆਸਰਾ ਤੇਰਾ,
ਤੱਕਿਆ ਆਸਰਾ ਤੇਰਾ, ਆਪਣੇ ਵੀ ਸਾਥ ਛੱਡ ਗਏ। ਇੱਕ ਤੱਕਿਆ ਆਸਰਾ ਤੇਰਾ, ਆਪਣੇ ਵੀ ਸਾਥ ਛੱਡ ਗਏ।
ਤੇਰੇ ਦਰ ਆਇਆ ਮਾਲਕਾ, ਸਾਡੀ ਕੱਖਾਂ ਦੀ ਕੁੰਨੀ ਨੂੰ ਭਾਗ ਲਾਗ ਲਾਵੇ, ਮਹਿਲਾਂ ਵਿੱਚ ਰਹਿਣ ਵਾਲਿਆ। ਸਾਡੀ ਕੱਖਾਂ ਸੰਸਾਰ ਦਾ ਗੁਰੂ ਗੁਰੂ ਗੋਬਿੰਦ ਸਾਂਝਾ।
ਸਾਰੇ ਸੰਸਾਰ ਦਾ ਗੁਰੂ ਗੁਰੂ ਗੋਬਿੰਦ ਸਾਂਝਾ। ਸਾਰੇ ਸੰਸਾਰ ਦਾ ਗੁਰੂ ਗੁਰੂ ਗੋਬਿੰਦ ਸਾਂਝਾ।
ਸੰਸਾਰ ਦਾ ਗੁਰੂ ਗੁਰੂ ਗੋਬਿੰਦ ਸਾਂਝਾ।
ਸਾਰੇ ਸੰਸਾਰ ਦਾ ਗੁਰੂ ਗੁਰੂ ਗੋਬਿੰਦ ਸਾਂਝਾ।
ਗੁਰੂ ਸੰਸਾਰ ਦਾ ਗੁਰੂ ਗੁਰੂ ਗੋਬਿੰਦ ਸਾਂਝਾ। ਸਾਰੇ ਸੰਸਾਰ ਦਾ ਗੁਰੂ
ਰਾਮੀ ਤੇਰੇ ਬਦਲਾਂ ਦੇ ਵਿੱਚ ਗੋਰੀ, ਪੁੱਤਰਾਂ ਦੇ ਦਾਨੀ ਆਂਗਰਾ।
ਤੇਰੇ ਵਰਗਾ ਨਾ ਜੱਗ ਜਗਤ ਵਿੱਚ ਕੋਈ, ਪੁੱਤਰਾਂ ਦੇ ਦਾਨੀਆਂ ਗੁਰਾਂ। ਲੋਚਦਾ ਪ੍ਰੀਤਮਾ ਮੇਰਾ ਤੇਰੇ ਦੀਦਾਰਿਆਂ ਨੂੰ। ਮਨ ਲੋਚਦਾ ਪ੍ਰੀਤਮਾ ਮੇਰਾ ਤੇਰਿਆਂ ਦੀਦਾਰਿਆਂ ਨੂੰ। ਮਨ ਲੋਚਦਾ ਪ੍ਰੀਤਮਾ ਮੇਰਾ ਤੇਰਿਆਂ ਦੀਦਾਰਿਆਂ ਨੂੰ। ਮਨ ਲੋਚਦਾ ਪ੍ਰੀਤਮਾ ਮੇਰਾ, ਪਰਸਦੀਆਂ ਅੱਖੀਆਂ ਨੇ। ਮਨ ਲੋਚਦਾ ਮੇਰਾ ਤੇਰਿਆਂ ਦੀਦਾਰਿਆਂ ਨੂੰ। ਮਨ ਲੋਚਦਾ ਪ੍ਰੀਤਮਾ ਦੀਦਾਰਿਆਂ ਨੂੰ। ਹੱਥ ਜੋੜ ਕੇ ਤੇ ਚਰਨੀਂ ਸੀਸ ਨਿਵਾ ਕੇ ਬੰਦਨਾ ਮੈਂ ਗੁਰਾਂ ਨੂੰ ਕਰਾਂ। ਹੱਥ ਜੋੜ ਕੇ ਤੇ ਚਰਨੀਂ ਸੀਸ ਨਿਵਾ ਕੇ ਬੰਦਨਾ ਮੈਂ ਗੁਰਾਂ ਨੂੰ ਕਰਾਂ। ਸੱਚਖੰਡ ਦੇ ਵਾਸੀਓ, ਤੁਹਾਨੂੰ ਬੰਦਨਾ ਵਾਰੋ ਵਾਰੀ ਕਰਾਂ, ਤੁਹਾਨੂੰ ਬੰਦਨਾ ਵਾਰੋ ਵਾਰੀ ਕਰਾਂ। ਸੱਚਖੰਡ ਦੇ ਵਾਸੀਓ, ਤੁਹਾਨੂੰ ਬੰਦਨਾ ਵਾਰੋ ਵਾਰ ਕਰਾਂ, ਤੁਹਾਨੂੰ ਬੰਦਨਾ ਵਾਰੋ ਵਾਰ ਕਰਾਂ। ਸੱਚਖੰਡ ਦੇ ਵਾਸੀਓ, ਤੁਹਾਨੂੰ ਬੰਦਨਾ ਵਾਰੋ ਵਾਰੀ ਕਰਾਂ, ਤੁਹਾਨੂੰ ਬੰਦਨਾ ਵਾਰੋ ਵਾਰੀ ਕਰਾਂ। ਸੱਚਖੰਡ ਦੇ ਵਾਸੀਓ, ਤੁਹਾਨੂੰ ਬੰਦਨਾ ਵਾਰੋ ਵਾਰ ਕਰਾਂ, ਤੁਹਾਨੂੰ ਬੰਦਨਾ ਵਾਰੋ ਵਾਰ ਕਰਾਂ।
ਤਿਆਰੀ ਤੁਹਾਡੀ ਪੂਰੀ? ਕਿਹਨਾਂ ਕੱਢਿਆ ਜੀ?
ਸੁੱਖ ਮਿਲਦਾ ਜੀ ਸਦਾ ਪਿਆਰੇ ਦੇ
ਰੰਗਾਂ ਦੇ ਜਿੰਦੇ ਨੀ ਮਨ ਸਾਈਂ ਦੇ ਰੰਗਾਂ ਦੇ ਵਿੱਚ।
ਰੰਗ ਲੈ ਜਿੰਦੇ ਨੀ ਰੰਗ ਸਾਹਿਬ ਦੇ ਰੰਗਾਂ ਦੇ ਵਿੱਚ। ਰੰਗ ਲੈ ਜਿੰਦੇ ਨੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ।
ਉਹ ਕਰਮਾਂ ਵਾਲੇ ਨੇ ਜਿਨ੍ਹਾਂ ਦੇ ਗੁਰੂ ਪਰਾਉਣੇ ਆਉਂਦੇ। ਕਰਮਾਂ ਵਾਲੇ ਜੀ ਜਿਨ੍ਹਾਂ ਦੇ ਗੁਰੂ ਪਰਾਉਣੇ ਆਉਂਦੇ। ਉਹ ਕਰਮਾਂ ਵਾਲੇ ਨੇ ਜਿਨ੍ਹਾਂ ਦੇ ਗੁਰੂ ਪਰਾਉਣੇ ਆਉਂਦੇ। ਉਹ ਕਰਮਾਂ ਵਾਲੇ ਨੇ ਜਿਨ੍ਹਾਂ ਦੇ ਗੁਰੂ ਪਰਾਉਣੇ ਆਉਂਦੇ। ਉਹ ਭਾਗਾਂ ਵਾਲੇ ਜੀ ਜਿਨ੍ਹਾਂ ਦੇ ਗੁਰੂ ਪਰਾਉਣੇ ਆਉਂਦੇ। ਉਹ ਭਾਗਾਂ ਵਾਲੇ ਜੀ ਜਿਨ੍ਹਾਂ ਦੇ ਗੁਰੂ ਪਰਾਉਣੇ ਆਉਂਦੇ। ਉਹ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਗੁਰੂ ਪਰਾਉਣੇ ਆਉਂਦੇ। ਤੁਸੀਂ ਆਓ ਸੰਗ ਤੇ ਆਓ ਸੰਗ ਤੇ ਤੁਹਾਨੂੰ ਜੀ ਆਇਆਂ ਨੂੰ। ਆਓ ਸੰਗ ਤੇ ਤੁਹਾਨੂੰ ਜੀ ਆਇਆਂ ਨੂੰ। ਆਓ ਸੰਗ ਤੇ ਤੁਹਾਨੂੰ ਜੀ। ਪੁੱਤਾਂ ਦਾ ਦਾਨੀ, ਤੇਰੇ ਜਿਹਾ ਕੌਣ ਜੱਗ ਤੇ, ਤੇਰੇ ਜਿਹਾ ਕੌਣ ਜੱਗ ਤੇ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਸਿੰਘ ਨੇ ਹੱਥ ਵਿੱਚ ਬਾਜ ਸਜਾਏ, ਗੁਰੂ ਗੋਬਿੰਦ ਸਿੰਘ ਨੇ ਹੱਥ ਵਿੱਚ ਬਾਜ ਸਜਾਏ, ਗੁਰੂ
ਸਿੰਘ ਨੇ ਰਾਜ ਸਜਾਏ, ਗੁਰੂ ਗੋਬਿੰਦ ਸਿੰਘ ਨੇ।
ਸਤਿਗੁਰੂ ਆਏ ਨੇ ਫੁੱਲਾਂ ਵਾਲੀ ਬਾਗ ਵਿੱਚ। ਜਗਮਗ।
ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ ਆ ਬਾਜਾਂ।
ਹੋਣਾ ਹੈ। ਸੋ ਜਿੱਥੇ ਭਾਈ ਲੰਗਰ ਆਉਂਦਾ, ਬੜੇ ਆਰਾਮ ਨਾਲ ਬਹਿ ਕੇ ਤੇ ਸ਼ਰਧਾ ਦੇ ਨਾਲ ਛਕਣਾ ਹੈ। ਜਦੋਂ ਵੀ ਲੰਗਰ ਆਉਂਦਾ, ਮਰਿਆਦਾ ਦੇ ਵਿੱਚ ਰਹਿ ਕੇ ਸਿਰ ਢੱਕ ਕੇ ਰੱਖਣੇ ਨੇ ਭਾਈ। ਸਾਰਿਆਂ ਨੂੰ ਬੇਨਤੀ ਆ, ਬੇਨਤੀਆਂ ਪ੍ਰਵਾਨ ਕਰਿਓ। ਫੇਰ ਦੁਬਾਰੇ ਬੇਨਤੀ ਹੈ।
ਓ ਯਾਰ ਜਾ।
ਚਾਰੇ ਬਾਰੇ ਨੇ, ਸੁੱਖਾਂ ਤੇਰੀ ਸ਼ਾਨ ਬਾਬੇ।
ਜਾ ਮੇਰਿਆ ਸ਼ਹਿਨਸ਼ਾਹ। ਵਾਹਿਗੁਰੂ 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 ਵਾਹਿਗੁਰੂ। ਸੰਗਤ ਪੁਕਾਰ ਦੀ ਤੇ ਸੰਗਤ ਉਡੀਕਦੀ, ਸੰਗਤ ਪੁਕਾਰ ਦੀ ਤੇ ਸੰਗਤ ਉਡੀਕਦੀ, ਆ ਕੇ ਹੁਣ ਲਾਜ
ਵਾਹਿਗੁਰੂ ਜੀ ਕੀ ਫਤਿਹ।